ਖਡੂਰ ਸਾਹਿਬ ਤੋਂ MP Amritpal ਦੇ ਖਿਲਾਫ ਇੱਕ ਪਟੀਸ਼ਨ ਪੰਜਾਬ ਹਰਿਆਣਾ high court ਦੇ ਵਿੱਚ ਦਾਇਰ ਕੀਤੀ ਗਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ Amritpal ਦੇ ਉੱਤੇ ਇਲਜ਼ਾਮਾਤ ਲਗਾਏ ਗਏ ਹਨ ਕਿ ਉਹਨਾਂ ਦੀ ਚੋਣ ਵਿਧੀ ਦੀ ਪੂਰੀ ਜਾਣਕਾਰੀ ਉਹਨਾਂ ਦੇ ਵੱਲੋਂ ਨਹੀਂ ਦਿੱਤੀ ਗਈ। ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਧਰਮ ਦੇ ਪ੍ਰਚਾਰ ਦੇ ਦੌਰਾਨ ਆਪਣੀ ਚੋਣ ਦਾ ਪ੍ਰਚਾਰ ਕੀਤਾ ਗਿਆ ਹੈ ਤੇ ਹਾਲੇ ਤੱਕ ਖਰਚੇ ਦਾ ਵੇਰਵਾ ਨਹੀਂ ਦਿੱਤਾ ਗਿਆ। ਇਹ ਪਟੀਸ਼ਨ ਦਾਇਰ ਕੀਤੀ ਗਈ ਹੈ ਬਿਕਰਮਜੀਤ ਸਿੰਘ ਹੋਣਾ ਦੇ ਵੱਲੋਂ, ਜੋ ਕਿ ਖਡੂਰ ਸਾਹਿਬ ਤੋਂ ਹੀ ਐਮਪੀ ਦੀ ਚੋਣ ਦੇ ਲਈ Amritpal ਦੇ ਖਿਲਾਫ ਖੜੇ ਹੋਏ ਸੀ। ਤਾਂ ਉਹ ਸੁਣਦੇ ਹਾਂ ਕਿ ਵਕੀਲ ਨੇ ਕੀ ਪੂਰਾ ਵੇਰਵਾ ਦਿੱਤਾ ਹੈ ਇਸ ਪਟੀਸ਼ਨ ਤੇ। ਤੁਹਾਡੇ ਵੱਲੋਂ Amritpal ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਪੰਜਾਬ ਹਰਿਆਣਾ high court ਦੇ ਵਿੱਚ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਮੁੱਖ ਰੱਖਿਆ ਗਿਆ ਹੈ?
ਮੈਮ, ਉਹਨਾਂ ਦੇ Bhai Amritpal Singh ਦੇ ਖਿਲਾਫ ਇੱਕ ਕੈਂਡੀਡੇਟ ਨੇ ਵਿਕਰਮਜੀਤ ਸਿੰਘ, ਜਿਨ੍ਹਾਂ ਨੇ ਇਲੈਕਸ਼ਨ ਕੰਟੈਸਟ ਕੀਤਾ ਸੀਗਾ ਔਰ ਉਹਨਾਂ ਦੇ ਓਪੋਜੀਸ਼ਨ ਦੇ ਵਿੱਚ ਜਿਨ੍ਹਾਂ ਨੇ ਇਲੈਕਸ਼ਨ ਕੰਟੈਸਟ ਕੀਤਾ ਸੀ, ਉਹਨਾਂ ਨੇ ਫੀਲ ਕੀਤਾ ਕਿ ਜਿਹੜਾ ਇਹ ਇਲੈਕਸ਼ਨ ਆ ਬੜਾ ਅਨਫੇਅਰ ਮੈਨਰ ਦੇ ਨਾਲ ਹੋਇਆ ਔਰ ਰਿਟਰਨਿੰਗ ਆਫੀਸਰ ਜਾਂ ਇਲੈਕਸ਼ਨ ਕਮਿਸ਼ਨ ਨੇ ਇਹਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਰੂਲਾਂ ਨੂੰ ਫੋਲੋ ਨਹੀਂ ਕੀਤਾ ਗਿਆ।
ਜੀ,
ਜਦ ਕਿ ਭਾਈ Amritpal ਹੋਣਾ ਵੱਲੋਂ ਇਹ ਦੱਸਿਆ ਗਿਆ ਕਿ ਮੇਰੇ ਅਕਾਊਂਟ ਦੇ ਵਿੱਚ 2000 ਰੁਪਇਆ ਨੇ, ਉਹ ਟੋਟਲ ਜਿਹੜੀ ਆ ਵੀ ਬਿਨਾਂ ਪੈਸੇ ਤੋਂ, ਹੈ ਨਾ ਜੀ, ਕੈਸ਼ਲੈਸ ਮੈਨਰ ਦੇ ਨਾਲ ਅਸੀਂ ਇਲੈਕਸ਼ਨ ਕੰਟੈਸਟ ਕੀਤਾ ਔਰ ਅਸੀਂ ਵਿਨ ਕੀਤਾ। ਜਦ ਕਿ ਜੋ ਪਟੀਸ਼ਨਰ ਨੇ ਵਿਕਰਮਜੀਤ ਸਿੰਘ, ਉਹਨਾਂ ਵੱਲੋਂ ਇਹ ਦੱਸਿਆ ਗਿਆ ਵਾ ਕਿ ਵੀ ਮਤਲਬ ਹਜ਼ਾਰਾਂ ਦੇ ਲੈਵਲ ਤੱਕ ਜਿਹੜੀਆਂ ਵਰਕਰ ਅਰੇਂਜ ਕੀਤੇ ਗਏ, ਪ੍ਰੋਫੈਸ਼ਨਲ ਜਥਿਆਂ ਨੂੰ ਬੁਲਾਇਆ ਗਿਆ ਪ੍ਰਚਾਰ ਪ੍ਰਸਾਰ ਦੇ ਲਈ। ਔਰ ਸੈਕਿੰਡ ਜਿਹੜਾ ਆ ਵੀ ਜਿਹੜੀ ਇਲੈਕਸ਼ਨ ਦੀ ਗਾਈਡਲਾਈਨਸ ਆ, ਉਹਦੇ ਅਕੋਰਡਿੰਗ ਜਿਹੜਾ ਆ ਪਾਰਟੀ ਦਾ ਪ੍ਰਚਾਰ ਆ ਜਾਂ ਚੋਣ ਦੇ ਸਮੇਂ ਪ੍ਰਚਾਰ ਜਿਹੜਾ ਧਾਰਮਿਕ ਸਥਾਨਾਂ 'ਤੇ ਨਹੀਂ ਕੀਤਾ ਜਾ ਸਕਦਾ ਸੀ। ਪਰ ਭਾਈ Amritpal ਹੁਣਾਂ ਦਾ ਇਲੈਕਸ਼ਨ ਮੈਨੀਫੈਸਟੋ ਜਿਹੜਾ ਆ ਉਹ ਇੱਕ ਧਾਰਮਿਕ ਸਭਾ ਦੇ ਵਿੱਚ ਡਿਸਪਲੇ ਕੀਤਾ ਗਿਆ। ਜਦਕਿ ਸਿੱਧੇ ਤੌਰ 'ਤੇ ਮੇਰੇ ਪਟੀਸ਼ਨਰ ਨੂੰ ਇਹ ਲੱਗਦਾ ਹੈ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਕੁਛ ਚੀਜ਼ਾਂ ਅਣਦੇਖੀਆਂ ਕੀਤੀਆਂ ਗਈਆਂ ਕਿ ਨਾ ਹੀ ਭਾਈ Amritpal ਵੱਲੋਂ ਉਹਨਾਂ ਦੇ ਪੂਰੇ ਲੋਕ ਸਭਾ ਦੇ ਇਲੈਕਸ਼ਨ ਦੇ ਦੌਰਾਨ ਜਿੰਨੇ ਵਲੰਟੀਅਰਸ ਲਗਾਏ ਗਏ, ਬੂਥ ਲਗਾਏ ਗਏ, ਉਹਨਾਂ ਦੇ ਫੰਡਾਂ ਦਾ ਵੇਰਵਾ, ਉਹਨਾਂ ਦਾ ਖਰਚਾ, ਮਤਲਬ ਓਵਰਆਲ ਪੂਰੇ ਇਲੈਕਸ਼ਨ ਦੇ ਵਿੱਚ ਕਿੰਨਾ ਖਰਚਾ ਕੀਤਾ ਗਿਆ ਉਹ ਹਜੇ ਤੱਕ ਡਿਸਪਲੇ ਨਹੀਂ ਕੀਤਾ ਗਿਆ। ਤੇ ਇਸੇ ਗਰਾਊਂਡ ਦੇ ਉੱਪਰ ਜਿਹੜਾ ਵੀ ਪਟੀਸ਼ਨਰ ਵੱਲੋਂ ਜਿਹੜੀ ਰਿਟ ਫਾਈਲ ਕੀਤੀ ਗਈ ਹੈ ਆਨਰੇਬਲ ਪੰਜਾਬ ਐਂਡ ਹਰਿਆਣਾ।
ਜੀ ਸਰ, ਇਸ ਪਟੀਸ਼ਨ ਦਾ ਭਾਈ Amritpal ਦੀ ਸੀਟ ਦੇ ਉੱਤੇ ਜਾਂ ਚੋਣਾਂ ਨੂੰ ਲੈ ਕੇ ਜੋ ਤੁਸੀਂ ਚੁਣੌਤੀ ਦਿੱਤੀ ਹੈ, ਉਸ ਨੂੰ ਲੈ ਕੇ ਕੀ ਕੀ ਪ੍ਰਭਾਵ ਪੈ ਸਕਦਾ ਹੈ?
ਦੇਖੋ, ਅਗਰ ਇਲੈਕਸ਼ਨ ਅਨਫੇਅਰ ਮੈਨਰ ਦੇ ਨਾਲ ਹੋਏ ਹੋਣਗੇ ਜਾਂ ਮਿਸਯੂਜ਼ ਕੀਤਾ ਹੋਏਗਾ ਜਾਂ ਪ੍ਰੋਵੀਜ਼ਨ ਜਾਂ ਐਕਟ ਦੇ ਅਕੋਰਡਿੰਗ ਉਹਨੂੰ ਨਹੀਂ ਕੰਪਲਾਈ ਕੀਤਾ ਗਿਆ, ਤਾਂ ਹੋ ਸਕਦਾ ਕਿ ਉਹਨਾਂ ਨੂੰ ਐਮਪੀਸ਼ਿਪ ਤੋਂ ਵੀ ਉਤਾਰ ਦਿੱਤਾ ਜਾਵੇ ਕਿਉਂਕਿ ਅਗਰ ਐਫੀਡੇਵਿਟ ਦੇ ਵਿੱਚ ਅਸੀਂ ਕੁਛ ਨਾ ਕੁਛ ਜਾਂ ਆਪਣੀ ਇਲੈਕਸ਼ਨ ਨੋਮੀਨੇਸ਼ਨ ਦੇ ਵਿੱਚ ਅਸੀਂ ਕੁਛ ਨਾ ਕੁਛ ਕੰਸੀਲਮੈਂਟ ਕੀਤੀ ਆ, ਹੈ ਨਾ, ਜਾਂ ਅਸੀਂ ਰਿਟਰਨਿੰਗ ਆਫੀਸਰ ਤੋਂ ਲੈ ਕੇ ਆਫੀਸਰ ਦੇ ਕੋਲ ਉਹਦਾ ਪ੍ਰੋਪਰ ਡਾਟਾ ਨਹੀਂ ਪਹੁੰਚਾਇਆ, ਤੇ ਇਹਦਾ ਮਤਲਬ ਇਹ ਅਗਰ ਦੁਬਾਰਾ ਇਸ ਮੈਟਰ ਨੂੰ ਰੀਓਪਨ ਹੁੰਦਾ ਤੇ
ਜੀ,
ਉਹਨਾਂ ਨੂੰ ਸ਼ਾਇਦ ਡਿਸਕੁਆਲੀਫਾਈ ਵੀ ਕੀਤਾ ਜਾ ਸਕਦਾ।
ਜੀ ਸਰ, ਇਸ ਦੀ ਸੁਣਵਾਈ ਕਦੋਂ ਹੋਵੇਗੀ?
ਇਹਦੀ ਸੁਣਵਾਈ ਨੂੰ ਮੈਡਮ ਹਜੇ ਥੋੜ੍ਹਾ ਟਾਈਮ ਲੱਗੇਗਾ, ਕਿਉਂਕਿ ਇਹਦੇ ਲਈ ਸਪੈਸ਼ਲ ਜਿਹੜਾ ਬੈਂਚ ਸੈਟਅਪ ਕੀਤਾ ਜਾਏਗਾ Honourable Punjab and Haryana High Court ਦੇ ਵਿੱਚ।
ਜੀ
ਇਲੈਕਸ਼ਨ ਕਮਿਸ਼ਨ ਦਾ ਮੈਟਰ ਹੈ, ਸੋ ਥੋੜ੍ਹਾ ਟਾਈਮ ਲੱਗੇਗਾ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਓਕੇ।